ਹੈਲੋ ਜੀ, welcome ਹੈ ਜੀ ਤੁਹਾਡਾ ਮੇਰੇ channel My Home and My Work ਤੇ। ਜਿਹੜੇ ਚੈਨਲ ਤੇ ਪਹਿਲੀ ਵਾਰ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜਿਨ੍ਹਾਂ ਦਾ ਕੀਤਾ ਉਹਨਾਂ ਦਾ ਧੰਨਵਾਦ ਹੈ ਜੀ। ਸਾਰੇ ਜਾਣੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ। ਤੇ ਆਜੋ ਜੀ, ਅੱਜ ਆਪਾਂ ਸਟਾਰਟ ਕਰਦੇ ਆਂ ਗੋਡੇ ਦੁਖਦਿਆਂ ਤੋਂ ਪੰਜੀਰੀ। ਜਿਨ੍ਹਾਂ ਦੇ ਮਤਲਬ ਕਿ ਗੋਡੇ ਥੋੜ੍ਹੇ ਥੋੜ੍ਹੇ ਜਿਹੇ ਸਟਾਰਟਿੰਗ ਆ ਦੁਖਦੇ ਆ, ਉਹਦੇ ਤੋਂ ਆਪਾਂ ਪੰਜੀਰੀ ਤਿਆਰ ਕਰਦੇ ਆਂ। ਬਿਨਾਂ ਘਿਓ ਤੋਂ ਵੀ ਤਿਆਰ ਹੋ ਜਾਂਦੀ ਆ। ਜੇ ਤੁਸੀਂ ਬਿਨਾਂ ਘਿਓ ਤੋਂ ਤਿਆਰ ਕਰਨੀ, ਉਹ ਵੀ ਆ ਤੁਹਾਨੂੰ ਆਪਾਂ ਤਰੀਕਾ ਦੱਸਾਂਗੇ। ਤੇ ਚਲੋ ਜੀ, ਆਪਾਂ ਤੁਹਾਨੂੰ ਦੱਸਦੇ। ਇਹਦੇ ਵਾਸਤੇ ਆਪਾਂ ਚਾਰੇ ਮਗਜ ਲਏ ਆ ਜੀ, ਇੱਕ ਕੌਲੀ ਮਗਜ਼ਾਂ ਦੀ ਆ। ਤੇ ਇਹਦੇ ਵਾਸਤੇ ਆਪਾਂ ਫੁੱਲ ਮਖਾਣੇ ਲਏ ਆ। ਇੱਕ ਕੌਲੀ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਚਾਰੇ ਮਗਜ਼ਾਂ ਦੀ। ਤੇ ਫੁੱਲ ਮਖਾਣੇ ਆਪਾਂ ਬਾਹਲੇ ਨਹੀਂ ਪਾਉਂਦੇ, ਥੋੜ੍ਹੇ ਪਾਵਾਂਗੇ, ਦੂਰੀ ਵਾਰ ਫੇਰ ਬਣਾ ਲਾਂਗੇ। ਦੇਸੀ ਖੰਡ ਪਾਉਣੀ ਤੁਸੀਂ ਉਹ ਪਾ ਲਿਓ, ਸ਼ੱਕਰ ਪਾਉਣੀ ਆ ਤੁਸੀਂ ਉਹ ਪਾ ਲਿਓ, ਤੁਹਾਡੀ ਮਰਜ਼ੀ ਰਹੂਗੀ। ਇਸ ਤਰ੍ਹਾਂ ਦੇ ਭੁੱਜੇ ਛੋਲੇ ਲੈਣੇ ਆ ਤੁਸੀਂ। ਤੇ ਇਹ ਤਾਂ ਆਪਣੇ ਬਚ ਗਏ, ਇਹ ਤਾਂ ਪਾਸੇ ਕੀਤੇ ਹੋਏ ਆਪਣੇ, ਤੇ ਦੂਜੇ ਆਪਣੇ ਬੀਬੀ ਕੁੱਟ ਰਹੇ ਆ। ਆਪਾਂ ਕੂੰਡੇ ਘੋਟਣੇ 'ਚ ਹੀ ਕੁੱਟਾਂਗੇ, ਮਿਕਸੀ 'ਚ ਨਹੀਂ ਕੁੱਟਦੇ ਜੀ। ਤੇ ਇਹਦਾ ਆਪਣਾ ਦੇਸੀ ਘਿਓ ਆ, ਜਿੰਨਾ ਕੁ ਤੁਸੀਂ ਪਾਉਣਾ ਹੋਇਆ ਪਾ ਲਿਓ ਉਹਦੇ ਵਾਸਤੇ। ਜਿਹੜੇ ਆਪਾਂ ਛੋਲੇ ਕੁੱਟੇ ਜਾ ਰਹੇ ਕੂੰਡੇ ਵਿੱਚ, ਉਹਦੀ ਆ ਇੰਨੇ ਵਿੱਚੋਂ ਛਿਲਕਾ ਨਿਕਲਿਆ 1 ਕਿਲੋ ਛੋਲਿਆਂ ਦੇ ਵਿੱਚੋਂ। ਤੇ ਆਹ 250 ਗ੍ਰਾਮ ਹੈਗੇ ਆ, ਯਾਨੀ ਕਿ ਅੱਧਾ ਕਿਲੋ ਹੈਗੇ ਆ ਆਪਣੇ ਕੋਲੇ ਫੁੱਲ ਮਖਾਣੇ। ਆਪਾਂ ਥੋੜ੍ਹੇ ਪਾਵਾਂਗੇ, ਅੱਧੇ ਪਾਵਾਂਗੇ, ਤੇ ਕਿਉਂਕਿ ਆਪਾਂ ਕੇਰਾਂ ਥੋੜ੍ਹਾ ਬਣਾ ਲਾਂਗੇ, ਗਰਮੀ ਦਾ ਮਹੀਨਾ, ਬਾਹਲਾ ਟਾਈਮ ਚੱਲਣਾ ਨਹੀਂਗਾ। ਤੇ ਇਹਦੇ ਵਾਸਤੇ ਆਪਾਂ ਥੋੜ੍ਹਾ ਜਿਹਾ ਘਿਓ ਕੜਾਹੀ ਦੇ ਵਿੱਚ ਪਾਉਣੇ ਆ ਤੇ ਫੁੱਲ ਮਖਾਣੇ ਭੁੰਨ ਲੈਣੇ ਆ। ਮਗਜ ਵੀ ਆਪਣੇ ਕੁੱਟਣੇ, ਹਜੇ ਆਪਣੇ ਛੋਲੇ ਹੀ ਕੁੱਟੇ ਜਾ ਰਹੇ ਆ। ਤੇ ਨਾਲ ਦੀ ਨਾਲ ਤੁਹਾਨੂੰ ਦੱਸਦੇ ਆ। ਲਓ ਜੀ, ਆਪਾਂ ਕੜਾਹੀ 'ਚ ਪਾ ਲੈਂਦੇ ਹਾਂ ਘਿਓ ਥੋੜ੍ਹਾ ਜਿਹਾ ਫੁੱਲ ਮਖਾਣੇ ਤਲਣ ਵਾਸਤੇ। ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ ਜਿੰਨਾ ਕੁ ਤੁਸੀਂ ਪਾਉਣਾ ਹੋਇਆ। ਹੁਣ ਆਪਾਂ ਨਾਲ ਦੀ ਨਾਲ ਕਰਦੇ ਹਾਂ ਸਟਾਰਟ। ਤੁਸੀਂ ਸੁੱਕੇ ਵੀ ਰੋਸਟ ਕਰ ਸਕਦੇ ਆ ਜੀ ਇਹਨਾਂ ਨੂੰ। ਦੇਖੇ ਨਹੀਂ ਆਈ ਪਾਤੇ ਵਿੱਚ। ਕਈਆਂ ਦੇ ਛਿਲਕੇ ਜਿਹੇ ਇਹਨਾਂ ਦੇ ਉੱਪਰ। ਅੱਧੇ ਪਾ ਲੈਂਦੇ ਆਪਾਂ, 125 ਗ੍ਰਾਮ ਪਾ ਲੈਂਦੇ ਆਪਾਂ।
ਲਓ ਜੀ, ਅੱਧੇ ਪਾ ਲਏ, ਅੱਧਾ ਪੈਕਟ ਹੋ ਗਿਆ, ਅੱਧੇ ਆਪਣੇ ਬਚ ਗਏ। ਇਹਨਾਂ ਨੂੰ ਆਪਾਂ ਲੈਂਦੇ ਹਿਲਾ, ਗੈਸ ਦਾ ਆਪਾਂ ਕਰ ਦਿੰਦੇ ਹਾਂ ਤੇਜ਼। ਇਸ ਤਰ੍ਹਾਂ ਕਰਕੇ ਤੁਸੀਂ ਰੋਸਟ ਕਰ ਲਿਓ ਜੀ ਇਹਨਾਂ ਨੂੰ। ਇਹ ਸੁੱਕੇ ਰੋਸਟ ਕਰ ਲਿਓ ਜੀ। ਜੇ ਤੁਸੀਂ ਘਿਓ ਨਹੀਂ ਪਾਉਣਾ, ਬਿਨਾਂ ਘਿਓ ਤੋਂ ਬਣਾਉਣੇ ਆ, ਹਨਾ, ਵੀ ਗਰਮੀ ਦਾ ਮਹੀਨਾ, ਹਰ ਇੱਕ ਨੂੰ ਘਿਓ ਮਾਫ ਨਹੀਂ ਆਉਂਦਾ ਹੁੰਦਾ। ਅੱਜ ਕੱਲ੍ਹ ਬੀਪੀ ਵਗੈਰਾ ਐਵੇਂ ਵਧਣ ਲੱਗ ਜਾਂਦਾ। ਉਹਦੇ ਵਾਸਤੇ ਜੀ ਤੁਸੀਂ ਇਹਨਾਂ ਨੂੰ ਸੁੱਕੇ ਰੋਸਟ ਕਰ ਲਿਓ ਇਸ ਤਰ੍ਹਾਂ, ਤੇ ਇਹਨਾਂ ਨੂੰ ਵੀ ਤੁਸੀਂ ਕੁੱਟ ਲਿਓ। ਤੇ ਇਹਦੇ ਵਿੱਚ ਸੁੱਕੇ ਰੋਸਟ ਕਰਕੇ ਇਹਨਾਂ ਨੂੰ ਵੀ ਕੁੱਟਣਾ ਪੈਣਾ। ਤੁਸੀਂ ਮਿਕਸੀ 'ਚ ਕੁੱਟ ਲਿਓ, ਕੁੰਡੇ 'ਚ ਵੀ ਆਰਾਮ ਨਾਲ ਕੁੱਟੇ ਜਾਂਦੇ ਕੁੰਡੇ ਸੋਟੇ ਨਾਲ, ਜਿਵੇਂ ਤੁਸੀਂ ਕੀ ਕਹਿੰਦੇ, ਸਾਡੇ ਤਾਂ ਕੁੰਡਾ ਘੋਟਣਾ ਕਹਿੰਦੇ ਆ। ਕੁੰਡੇ ਘੋਟਣੇ ਨਾਲ ਵੀ ਇਹ ਆਰਾਮ ਨਾਲ ਕੁੱਟੇ ਜਾਣਗੇ, ਆਹ ਵੀ ਕੁੱਟੇ ਜਾਣਗੇ ਕੁੰਡੇ ਘੋਟਣੇ ਨਾਲ। ਮੈਂ ਕੁੰਡੇ ਘੋਟਣੇ ਨਾਲ ਹੀ ਕੁੱਟਣੇ ਆ ਜੀ, ਕਿਉਂਕਿ ਮਿਕਸੀਆਂ ਮੈਂ ਬਹੁਤ ਖਰਾਬ ਕਰ ਚੁੱਕੀ ਹਾਂ, ਬਾਹਲੀਆਂ ਕਾਮਯਾਬ ਨਹੀਂ ਗਾ ਮਿਕਸੀਆਂ, ਕੁੰਡਾ ਘੋਟਣਾ ਹੀ ਵਧੀਆ ਰਹਿੰਦਾ ਵਾ ਉਹਦੇ ਵਾਸਤੇ। ਤੇ ਤੁਸੀਂ ਇਹਨਾਂ ਨੂੰ ਐਂ ਸੁੱਕੇ ਰੋਸਟ ਕਰਕੇ ਇਹ ਵੀ ਕੁੰਡੇ ਘੋਟਣੇ ਨਾਲ ਕੁੱਟ ਲਿਓ, ਇਹਨਾਂ ਨੂੰ ਵੀ ਕੁੰਡੇ ਘੋਟਣੇ ਨਾਲ ਕੁੱਟ ਲਿਓ। ਤੇ ਜਿਹੜੇ ਛੋਲੇ ਉਹ ਤਾਂ ਕੁੰਡੇ ਘੋਟਣੇ ਨਾਲ ਕੁੱਟੇ ਹੀ ਜਾਂਦੇ ਆ, ਹਨਾ। ਤੇ ਇਹ ਤੁਸੀਂ ਤਿੰਨੇ ਚੀਜ਼ਾਂ ਵਿੱਚ ਇਹਦੇ ਸ਼ੱਕਰ ਪਾਉਣੀ, ਸ਼ੱਕਰ ਪਾ ਲਿਓ, ਤੁਸੀਂ ਖੰਡ ਪਾਉਣੀ, ਖੰਡ ਪਾ ਲਿਓ, ਤੇ ਇਹ ਤੁਹਾਡੀ ਮਰਜ਼ੀ ਰਹੂਗੀ। ਤੇ ਇਹ ਸਾਰੀਆਂ ਚੀਜ਼ਾਂ ਤੁਸੀਂ ਕੁੱਟ ਕੇ ਨਾ ਤੇ ਮਿਕਸ ਕਰਕੇ ਤੇ ਰੋਜ਼ 2 ਚਮਚੇ ਸੁਬਾਹ ਲੈ ਲਿਓ ਜਾਂ ਰਾਤ ਨੂੰ ਤੁਸੀਂ ਲੈ ਲਿਓ। ਤੇ ਇਹਦੇ ਨਾਲ ਬਾਕੀ ਗੋਡੇ ਦੁਖਦਿਆਂ ਤੋਂ ਹੈਗਾ ਅੰਜੀਰ, ਜਿਹਨੂੰ ਜੈਫਲ ਵੀ ਕਹਿੰਦੇ ਆ, ਤੇ ਅਖਰੋਟ। ਠੀਕ ਹੈ ਜੀ, ਇੱਕ ਆਮ ਹਨਾ ਜ਼ਿੰਦਗੀ ਜਿਉਣ ਲਈ, ਕਿਸਾਨ ਲਈ ਹਨਾ, ਜਾਂ ਆਪਣੇ ਜਿਹੜੇ ਜ਼ਿਮੀਂਦਾਰ ਰਹਿੰਦੇ ਆਪਾਂ ਕੋਈ ਵੀ ਹਨਾ, ਆਪਾਂ ਨਿੱਤ ਫਲ ਫਰੂਟ ਨਹੀਂ ਲਿਆ ਸਕਦੇ ਜੀ ਹਨਾ। ਤੇ ਦਵਾਈਆਂ ਦੇ ਪੈਸੇ ਲਾਉਣ ਨਾਲੋਂ ਮੈਂ ਤੁਹਾਨੂੰ ਕਹਿੰਦੀ ਆ ਅੰਜੀਰ ਤੇ ਅਖਰੋਟ ਮਹਿੰਗੇ ਜ਼ਰੂਰ ਆ ਹਨਾ, ਤੇ ਪਰ ਤੁਸੀਂ ਉਹੀ ਭੈਣੋ ਬਚਤ ਕਰਕੇ ਆਪਦੀ ਥੋੜ੍ਹੀ ਜਿਹੀ ਕੇਅਰ ਕਰੋ ਹਨਾ। ਮੈਂ ਵੀ ਪਹਿਲਾਂ ਕੇਅਰ ਨਹੀਂ ਕੀਤੀ, ਮੇਰਾ ਗੋਡਾ ਥੋੜ੍ਹਾ ਜਿਹਾ ਹੁਣ ਜ਼ਿਆਦਾ ਹੀ ਹੋ ਗਿਆ ਤੇ ਦਵਾਈਆਂ ਬੂਟੀਆਂ ਬਥੇਰੀਆਂ ਮੈਂ ਲੈ ਰਹੀ ਹਾਂ, ਪਰ ਫਰਕ ਨਹੀਂ ਪੈ ਰਿਹਾ। ਹੱਡੀਆਂ ਵਾਲੇ ਨੂੰ ਵੀ ਦਿਖਾਇਆ, ਹੁਣ ਮੇਰੇ ਅਖੀਰ ਤੇ ਇਹ ਗੱਲ ਹੋਈ ਆ ਕੇ ਵੀ ਮੇਰੇ ਹੱਡ ਘਸਦੇ ਆ, ਗੋਡੇ ਦਾ ਹੱਡ ਘਸਦਾ, ਹੋਰ ਕੋਈ ਗੱਲ ਨਹੀਂ ਹੋਈ ਉਹਨੂੰ। ਤੇ ਉਹਦੇ ਵਾਸਤੇ ਹੱਡਾਂ ਦੀ ਕਮਜ਼ੋਰੀ ਵਾਸਤੇ ਜਿਵੇਂ ਉਹਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਵਾ, ਤੇ ਕੁਛ ਆਪਾਂ ਨੂੰ ਆਹ ਤਾਕਤ ਲਈ, ਐਨਰਜੀ ਲਈ ਹੋ ਜਾਊਗਾ। ਤੇ ਛੋਲੇ ਵੀ ਆਪਾਂ ਨੂੰ ਵਾਈ ਬਾਦੀ ਤੋਂ ਚੰਗੇ ਆ ਹਨਾ। ਵਿੱਚ ਤੁਸੀਂ ਕਾਲੀ ਮਿਰਚ ਵੀ ਪਾ ਸਕਦੇ ਆ। ਇਹਨਾਂ ਨੂੰ ਵੀ ਸੁੱਕੇ ਰੋਸਟ ਕਰਕੇ, ਮਗਜ਼ ਵੀ ਤੁਸੀਂ ਜਾਣੀ ਕਿ ਗ੍ਰਾਈਂਡ ਕਰਕੇ, ਛੋਲੇ ਵੀ ਗ੍ਰਾਈਂਡ ਕਰਕੇ ਤੁਸੀਂ ਲੈ ਸਕਦੇ ਆ। ਅੰਜੀਰ ਤੇ ਜੈਫਲ ਜਿਹਨੂੰ ਕਹਿੰਦੇ ਆ, ਤੇ ਅਖਰੋਟ ਤੁਸੀਂ ਬਈ ਭਿਉਂ ਕੇ ਲੈ ਲਿਓ, ਕਿਉਂਕਿ ਹੁਣ ਗਰਮੀ ਦਾ ਮਹੀਨਾ ਤੇ ਤੁਸੀਂ ਰਾਤ ਨੂੰ ਭਿਉਂ ਦਿਓ ਤੇ ਸਵੇਰ ਤੁਸੀਂ ਰੋਜ਼ ਇੱਕ ਅੰਜੀਰ ਤੇ ਇੱਕ ਅਖਰੋਟ ਜ਼ਰੂਰ ਖਾਓ, ਹੌਲੀ ਹੌਲੀ ਫਰਕ ਜ਼ਰੂਰ ਪਊਗਾ। ਹੁਣੇ ਤੁਸੀਂ ਅਣਗਹਿਲੀ ਨਾ ਕਰੋ। ਜੇ ਤੁਹਾਡੇ ਗੋਡਿਆਂ 'ਚ ਪੇਨ ਹੋ ਰਹੀ ਹੈ, ਤੁਸੀਂ ਉਹਦੀ ਅਣਗਹਿਲੀ ਨਾ ਕਰੋ, ਤੁਸੀਂ ਜ਼ਰੂਰ ਉਹਦੇ ਵੱਲ ਧਿਆਨ ਦਿਓ ਤੇ ਤੁਹਾਨੂੰ ਜ਼ਰੂਰ 15-20 ਦਿਨਾਂ 'ਚ ਰਿਜ਼ਲਟ ਮਿਲੂਗਾ ਵੇਖਣ ਨੂੰ ਜੀ। ਰਾਤ ਨੂੰ ਭਿਉਂ ਕੇ ਰੱਖ ਦਿਓ ਅੰਜੀਰ, ਜਿਹਨੂੰ ਜੈਫਲ ਕਹਿੰਦੇ, ਗੋਲ ਗੋਲ ਏਡੇ ਜਿਹੇ ਹੁੰਦੇ, ਉਹ ਬੰਨੀਆਂ ਹੁੰਦੀਆਂ ਉਹਦੇ ਵਿੱਚ। ਮੈਂ ਤਾਂ ਦੱਸਦੀ ਵੀ ਸਾਰਿਆਂ ਨੂੰ ਨਹੀਂ ਪਤਾ ਹੁੰਦਾ, ਹਨਾ। ਤੇ ਵੀ ਰੋਜ਼ ਆਪਾਂ ਵੀ ਆਪਣੀਆਂ ਕਬੀਲਦਾਰੀਆਂ ਇਹੋ ਜਿਹੀਆਂ ਬੱਝੀਆਂ, ਆਪਾਂ ਰੋਜ਼ ਫਲ ਫਰੂਟ ਲਿਆ ਕੇ ਵੀ ਖਾ ਸਕਦੇ, ਬਲਕਿ ਫਲ ਫਰੂਟ ਆਪਦੇ ਘਰ ਦੇ ਹੋਣ ਤਾਂ ਤਾਂ ਹੀ ਚੰਗਾ। ਮੁੱਲ ਦੇ ਤਾਂ ਹਨਾ ਦਵਾਈਆਂ ਬੂਟੀਆਂ ਨਾਲ ਤਿਆਰ ਕੀਤੇ ਹੁੰਦੇ ਆ, ਕੈਮੀਕਲ ਲਾ ਕੇ, ਤੇ ਉਹ ਤੁਸੀਂ ਲੈ ਸਕਦੇ ਆ। ਤੇ ਇਹ ਤੁਸੀਂ 2 ਚਮਚੇ ਰੋਜ਼, ਮਤਲਬ ਕਿ ਮੁੱਠੀ ਭਰ ਕੇ ਰੋਜ਼ ਖਾ ਸਕਦੇ ਆ ਇਹਨਾਂ ਦੀ, ਤੇ ਜ਼ਰੂਰ ਅਜ਼ਮਾਇਓ, ਤੁਹਾਡੇ ਗੋਡਿਆਂ ਨੂੰ ਜ਼ਰੂਰ ਫਰਕ ਪਊਗਾ। ਲਓ ਜੀ, ਆਪਾਂ ਫੁੱਲ ਮਖਾਣੇ ਥੋੜ੍ਹੇ ਜਿਹੇ ਰੋਸਟ ਕਰਕੇ ਕੱਢ ਲਏ ਇਹਨਾਂ ਨੂੰ ਤਲ ਕੇ। ਹੁਣ ਆਪਾਂ ਪਾ ਦਿੰਨੇ ਵਿੱਚ ਮਗਜ਼। ਮਗਜ਼ ਥੋੜ੍ਹੇ ਜਿਹੇ ਸਿਮ ਗੈਸ ਕਰਕੇ ਘੱਟ ਆਂਚ ਤੇ ਆਪਾਂ ਮਗਜ਼ ਨੂੰ ਸੇਕ ਲਵਾ ਲੈਂਦੇ ਹਾਂ, ਕਿਉਂਕਿ ਥੋੜ੍ਹੀ ਜਿਹੀ ਠੰਡੀ ਵੀ ਕੜਾਹੀ ਆ, ਪਰ ਤੁਸੀਂ ਨਹੀਂ ਲਾਉਣਾ ਤਾਂ ਤੁਸੀਂ ਸੁੱਕੀ ਐਂ ਗਰਮ ਚੀਜ਼ ਕਰਕੇ ਕੜਾਹੀ ਕੁਛ ਵੀ ਉਹਦੇ ਵਿੱਚ ਤੁਸੀਂ ਜੀ ਇਹ ਸੁੱਕੇ ਰੋਸਟ ਕਰ ਲਿਓ। ਰੋਸਟ ਕਰਕੇ ਜੀ ਇਹਨਾਂ ਨੂੰ ਰਗੜ ਲਿਓ, ਮੈਕਸੀ ਨਾਲ ਰਗੜ ਲਿਓ, ਕੂੰਡੇ ਘੋਟਣੇ ਨਾਲ ਰਗੜ ਲਿਓ। ਕੂੰਡੇ ਘੋਟਣੇ ਨਾਲ ਰਗੜੋਗੇ ਤਾਂ ਬਾਹਲੀ ਵਧੀਆ ਗੱਲ ਆ। ਤੇ ਤੁਸੀਂ ਸਾਰੀਆਂ ਚੀਜ਼ਾਂ ਮਿਲਾ ਕੇ ਤੇ ਇਹ ਖਾ ਸਕਦੇ ਆ, ਬਿਨਾਂ ਘਿਓ ਤੋਂ ਪੰਜੀਰੀ ਤਿਆਰ ਹੋ ਜੂਗੀ। ਆਪਾਂ ਥੋੜ੍ਹਾ ਜਿਹਾ ਘਿਓ ਪਾ ਲਿਆ, ਕਿਉਂਕਿ ਥੋੜ੍ਹੇ ਜਿਹੇ ਸੁੱਕੇ ਮੈਥੋਂ ਨਹੀਂ ਖਾਧੇ ਜਾਂਦੇ, ਮੇਰੇ ਸੰਘ ਨੂੰ ਲੱਗ ਜਾਂਦੇ ਆ। ਬਾਕੀ ਤੁਸੀਂ ਸੁੱਕੀ ਚੀਜ਼ ਊਂ ਨਹੀਂ ਖਾਧੀ ਜਾਂਦੀ ਤਾਂ ਤੁਸੀਂ ਦੁੱਧ ਜਾਂ ਚਾਹ ਦੇ ਵਿੱਚ 2-4 ਚਮਚੇ, 2-3 ਚਮਚੇ ਜਾਂ ਮੁੱਠੀ ਚਮਚਾ ਚਾਹ ਦੁੱਧ ਦੇ ਵਿੱਚ ਪਾ ਕੇ ਲੈ ਸਕਦੇ ਆ, ਵਧੀਆ ਉਹ ਬਣ ਜਾਂਦਾ ਟੇਸਟ। ਤੁਸੀਂ ਜ਼ਰੂਰ ਅਜ਼ਮਾਇਓ ਤੇ ਅਖਰੋਟ ਤੇ ਅੰਜੀਰ ਜ਼ਰੂਰ ਰੋਜ਼ ਦੇ ਖਾਓ ਵੀ, ਹੋਰ ਕਿਸੇ ਪਾਸੇ ਸਰਫਾ ਕਰ ਲਓ, ਪਰ ਆਪਦੀ ਸਿਹਤ ਦਾ ਧਿਆਨ ਜ਼ਰੂਰ ਦਿਓ। ਭਿਉਂ ਕੇ ਖਾਓ ਅਖਰੋਟ ਤੇ ਅੰਜੀਰ। ਇਸ ਤਰ੍ਹਾਂ ਸੁੱਕੀ ਪੰਜੀਰੀ ਬਣ ਜਾਂਦੀ ਹੈ ਜੀ, ਗੋਡਿਆਂ ਲਈ ਲਾਹੇਵੰਦ ਹੈ, ਗੋਡਿਆਂ ਨੂੰ ਆਰਾਮ ਦੇਊਗੀ, ਜਿਹਦੇ ਗੋਡੇ ਦੁਖਦੇ ਆ ਸੁੱਕੀ ਪੰਜੀਰੀ ਉਹਦੇ ਲਈ। ਜੇ ਕੋਈ ਘਿਓ ਪਾ ਕੇ ਖਾਣਾ ਚਾਹੁੰਦਾ ਤਾਂ ਉਹ ਖਾ ਸਕਦਾ। ਲਓ ਜੀ, ਘਿਓ ਆਪਣਾ ਹੋ ਗਿਆ ਗਰਮ ਤੇ ਆਹ ਆਪਣੇ ਦਾਣੇ ਜਿਹੜੇ ਆਪਾਂ ਉਹ ਛੋਲੇ ਹੈਂ, ਹਾਂ, ਉਧਰ ਬੀਬੀ ਨੂੰ ਫੜਾ ਕੇ ਆਈ ਆ ਮੈਂ ਉਹ ਫੁੱਲ ਮਖਾਣੇ ਤੇ ਮਗਜ਼, ਮੈਂ ਕਿਹਾ ਮੈਨੂੰ ਕੁੱਟ ਦੇ ਕੂੰਡੇ ਵਿੱਚ। ਓਨਾ ਚਿਰ ਆਪਾਂ ਇਹਨਾਂ ਨੂੰ ਸੇਕ ਲਵਾ ਲੈਂਦੇ ਹਾਂ। ਤੁਸੀਂ ਆਪਦੇ ਹਿਸਾਬ ਨਾਲ ਘਿਓ ਪਾ ਲਿਓ, ਪਰ ਜੇ ਨਹੀਂ ਵੀ ਘਿਓ ਪਾਉਣਾ, ਤੁਸੀਂ ਇਸ ਤਰ੍ਹਾਂ ਸਾਰੀਆਂ ਚੀਜ਼ਾਂ ਮਿਕਸ ਕਰ ਲਿਓ, ਬਿਨਾਂ ਘਿਓ ਤੋਂ ਵੀ ਤੁਹਾਡੀ ਬਣ ਜੂਗੀ। ਤੇ ਇਹਨਾਂ ਨੂੰ ਹੁਣ ਆਪਾਂ, ਵੇਸਣ ਹੀ ਬਣ ਗਿਆ ਇੱਕ ਹਿਸਾਬ ਦਾ, ਇਹਨੂੰ ਆਪਾਂ ਭੁੰਨ ਲੈਂਦੇ ਥੋੜ੍ਹਾ ਜਿਹਾ। ਹੁਣ ਤਾਂ ਭੁੱਜੇ ਛੋਲੇ ਆ, ਵੈਸੇ ਲੋੜ ਨਹੀਂ ਗੀ, ਪਰ ਆਪਾਂ ਘਿਓ ਰਚਾਉਣ ਮਾਰੇ ਵਿੱਚ ਇਹਨੂੰ ਭੁੰਨ ਲੈਂਦੇ ਆ। ਇਹ 'ਚ ਤੁਹਾਡੀ ਮਰਜ਼ੀ ਰਹੂਗੀ, ਤੁਸੀਂ ਸ਼ੱਕਰ ਪਾਉਣਾ, ਗੁੜ ਪਾਉਣਾ, ਖੰਡ ਪਾਉਣੀ ਆ। ਤੇ ਆਪਾਂ ਪਾਵਾਂਗੇ ਸ਼ੱਕਰ, ਥੋੜ੍ਹਾ ਜਿਹਾ ਸੇਕ ਲਵਾ ਲਈਏ।
ਲਓ ਜੀ, ਆਪਣਾ ਆਟਾ ਭੁੱਜ ਗਿਆ। ਵੈਸੇ ਤਾਂ ਇਹ ਭੁੱਜਿਆ ਵਾ ਹੀ ਸੀਗਾ। ਇਹਦੇ ਵਿੱਚ ਮਗਜ ਤੇ ਜਿਹੜੇ ਆਪਣੇ ਫੁੱਲ ਮਕਾਣੇ ਸੀ, ਆਪਾਂ ਉਹ ਪਾ ਕੇ ਇਹਨੂੰ ਮਿਕਸ ਕਰ ਲਈਏ। ਬਾਅਦ ਚ ਪਾ ਕੇ ਸ਼ੱਕਰ ਤੇ ਆਪਣੀ ਪੰਜੀਰੀ ਹੋ ਜੂਗੀ ਤਿਆਰ। ਗੋਡਿਆਂ ਵਾਸਤੇ ਬਹੁਤ ਵਧੀਆ ਜੀ ਇਹ। ਤੁਸੀਂ ਦੁੱਧ ਨਾਲ ਲਓ, ਚਾਹ ਨਾਲ ਲਓ। ਤੁਸੀਂ ਨਹੀਂ ਵੀ ਘਿਓ ਚ ਤਲਣੀ, ਤੁਸੀਂ ਉਵੇਂ ਬਿਨਾਂ ਘਿਓ ਤੋਂ ਪੰਜੀਰੀ ਜ਼ਰੂਰ ਬਣਾ ਲਿਓ ਜੀ। ਆਪਾਂ ਗਾਂਹ ਨੂੰ ਮੇਰੇ ਸਮਾਨ ਪਿਆ ਹੋਰ ਮੇਰੇ ਕੋਲੇ ਹਜੇ, ਜਾਂ ਹੋਰ ਨਾ ਹੋਵੇ ਤਾਂ ਬੰਦਾ ਮੰਗਾ ਵੀ ਲੈਂਦਾ। ਤੇ ਆਪਾਂ ਉਹ ਬਿਨਾਂ ਘਿਓ ਤੋਂ ਇਸੇ ਤਰ੍ਹਾਂ ਹੀ ਕੁੱਟ ਕੇ ਨਾ, ਉਹ ਹੈ ਤਾਂ ਇਹ ਬਿਨਾਂ ਘਿਓ ਤੋਂ ਇਹ ਵੀ ਬਣ ਗਈ, ਸੁੱਕ ਪੁੱਕੀ ਜਿਹੀ ਆ ਇਹ। ਤੇ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਹੁਣ ਥੋੜ੍ਹੀ ਜਿਹੀ ਸ਼ੱਕਰ ਤੇ ਆਪਣੀ ਗੋਡਿਆਂ ਵਾਸਤੇ ਪੰਜੀਰੀ ਤਿਆਰ ਹੈ ਜੀ। ਜ਼ਰੂਰ ਖਾਣੀ ਚਾਹੀਦੀ ਹੈ। ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ ਜੀ ਸ਼ੱਕਰ। ਆਪਾਂ 1.5 ਕੁ ਕੌਲੀ ਦਾ ਹਿਸਾਬ ਪਾਤਾ ਸ਼ੱਕਰ ਦਾ। ਤੇ ਇਹਨੂੰ ਫੇਰ ਆਪਾਂ ਮਿਕਸ ਕਰ ਲੈਂਦੇ ਹਾਂ, ਕਿਉਂਕਿ ਥੋੜ੍ਹਾ ਜਿਹਾ ਠੰਡਾ ਹੋਣ ਤੋਂ ਬਾਅਦ ਪਾਇਆ ਸੀ। ਜਹਾਜ਼ਾਂ ਵਾਲੇ ਲੋਹੇ ਵਾਲੀ ਕੜਾਹੀ ਹੈ, ਜ਼ਿਆਦਾਤਰ ਟਾਈਮ ਗਰਮ ਰਹਿੰਦੀ ਹੈ। ਠੀਕ ਹੈ ਜੀ। ਤੇ ਮੇਰੀ ਪੰਜੀਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਗੋਡੇ ਦੁਖਦਿਆਂ ਤੋਂ? ਜੇ ਕਿਸੇ ਦੇ ਗੋਡੇ ਦੁਖਦੇ ਆ ਤਾਂ ਹਨਾ ਵੀ ਇਸ ਤਰ੍ਹਾਂ ਬਣਾ ਕੇ ਖਾਓ ਤੇ ਅੰਜੀਰ ਤੇ ਅਖਰੋਟ ਖਾ ਲਓ ਜ਼ਰੂਰ ਨਾਲ ਭਿਉਂ ਕੇ। ਗਰਮੀ ਦਾ ਮਹੀਨਾ, ਰਾਤ ਨੂੰ ਭਿਉਂ ਕੇ ਰੱਖ ਦਿਆ ਕਰੋ ਤੇ ਸੁਬਾਹ ਉੱਠ ਕੇ ਖਾ ਲਿਆ ਕਰੋ। ਨਿਰਣੇ ਪੇਟ ਖਾ ਸਕਦੇ ਤਾਂ ਉਦੋਂ ਵਧੀਆ ਗੱਲ ਹੈ, ਨਹੀਂ ਪਹਿਲੀ ਚਾਹ ਦੁੱਧ ਤੋਂ ਮਗਰੋਂ ਤੁਸੀਂ ਖਾ ਸਕਦੇ ਆ ਜੀ। ਠੀਕ ਹੈ ਜੀ, ਮੇਰੀ ਅੱਜ ਦੀ ਵੀਡੀਓ, ਅੱਜ ਦੀ ਇਹ ਪੰਜੀਰੀ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਆ ਕਿਸੇ ਹੋਰ ਬਲੌਗ ਦੇ ਨਾਲ, ਤਦ ਤੱਕ ਲਈ ਸਾਰਿਆਂ ਦਾ ਧੰਨਵਾਦ ਜੀ।